ਆਓ ਤੋਰੋ ਗਾਂ।
ਚੱਲ ਭਰਾਵਾ, ਤੇਰੀ ਵੀ ਮੰਨਣੀ ਪੈਂਦੀ ਏ।
ਬਹਿ ਜਾਓ ਪਿੰਦਰ, ਚਾਹ ਪੀ ਕੇ ਜਾਇਓ, ਮੈਂ ਚਾਹ ਧਰੀ ਆ।
ਅੱਗ ਲੱਗੇ ਤੇਰੀ ਚਾਹ ਨੂੰ, ਮੇਰੇ ਸਿਰ 'ਚ ਪਾ ਦੇਈਂ ਚੰਗਾ। ਹੁਣ ਤੂੰ ਰਹੀ ਇਸ ਘਰ 'ਚ ਤੇ ਮੈਂ ਨਹੀਂ ਇੱਥੇ ਰਹਿੰਦੀ।
ਕਿੰਨੀ ਵਾਰੀ ਫੋਨ ਲਾਤਾ ਵਾ, ਬੰਦਾ ਫੋਨ ਤੇ ਕਮ ਸੇ ਕਮ ਚੁੱਕ ਲੇ, ਮੈਨੂੰ ਵੀ ਪਤਾ ਲੱਗ ਜੇ ਵੀ ਕੀ ਉੱਥੇ ਗੱਲ ਹੋਈ ਆ।
ਭਾਬੀ, ਓਦਾਂ ਨਾ ਚੰਗਾ ਹੋਇਆ ਵਾ, ਪਿੰਦਰ ਵੀਰ ਆਏ ਆ ਤੇ ਭੂਆ ਨੂੰ ਨਾਲ ਲੈ ਗਏ ਨੇ।
ਤੇਰੀ ਗੱਲ ਸੱਚੀ ਓ, ਜੇ ਪਿੰਦਰ ਵੀਰ ਨਾ ਨਾ ਆਉਂਦਾ ਤੇ ਭੂਆ ਨੇ ਕਿਤੇ ਵੀ ਨਹੀਂ ਸੀ ਜਾਣਾ, ਉਹ ਤੇ ਬੜੇ ਧੱਕੇ ਨਾਲ ਖੰਡੇ ਸੀ ਉਹਨੂੰ।
ਵੇ ਇੱਥੇ ਕਿ ਮੋਟਰਸਾਈਕਲ ਖਿਲਾਰ।
ਮੰਮੀ, ਮੈਂ ਨਹੀਂ ਜੇ ਖਿਲਾਰਨਾ ਹੈਗਾ।
ਖਿਲਾਰ ਦੇ ਤੇ ਮੈਂ ਛਾਲ ਮਾਰ ਦੇਣੀ ਆ, ਫੇਰ ਨਾ ਆਖੀ।
ਮੰਮੀ, ਯਾ ਲੋ ਫੜੋ, ਹੁਣ ਸੜਕ ਤੇ ਤਮਾਸ਼ਾ ਲਾਇਓ ਹਨਾ, ਕੀ ਕਹਿਣਾ ਜੇ ਦੱਸੋ ਮੈਨੂੰ।
ਮੈਂ ਇਹ ਕਹਿਣਾ ਵੀ ਮੈਂ ਤੇਰੇ ਨਾਲ ਨਹੀਂ ਜਾਣਾ ਹੈਗਾ।
ਜੇ ਮੰਮੀ ਮੇਰੇ ਨਾਲ ਨਹੀਂ ਜਾਣਾ ਤੇ ਹੋਰ ਕਿਹਦੇ ਨਾਲ ਜਾਣਾ ਜੇ?
ਮੇਰੀ ਸੁਣ ਗੱਲ, ਮੇਰੇ ਨਾਲ ਬਹੁਤੀਆਂ ਵਾਦੀਆਂ ਘਾਟੀਆਂ ਗੱਲਾਂ ਨਾ ਕਰ, ਮੈਂ ਬੱਸ ਤੇ ਆ ਜਾਂਗੀ।
ਕਾਹਦੇ ਲਈ ਬੱਸੇ ਆਉਣਾ ਜੇ?
ਕਿਉਂ, ਬੱਸ ਨਹੀਂ ਚੱਲਦੀ ਹੈਗੀ? ਜ਼ਰੂਰ ਮੈਂ ਤੇਰੇ ਨਾਲ ਹੀ ਆਉਣਾ ਵਾ?
ਮੰਮੀ, ਹੁਣ ਲੈਣ ਆਇਆ ਵਾਂ, ਐਵੇਂ ਬਹੁਤੀਆਂ ਗੱਲਾਂ ਨਾ ਕਰੋ, ਚੁੱਪ ਕਰਕੇ ਤੇ ਮਗਰ ਪਵੋ।
ਜੇ ਮੈਂ ਤੇਰੇ ਨਾਲ ਚੱਲ ਗਈ ਨਾ ਤੇ ਨਵ ਨੂੰ ਪਤਾ ਲੱਗ ਜਾਣਾ ਵਾ।
ਉਹ ਮੰਮੀ, ਉਹਨੂੰ ਸਾਰਾ ਹੀ ਪਤਾ ਏ, ਪਰਦੇ ਪਾਉਣ ਡਿਆ ਵੀ ਉਹਨੂੰ ਨਾ ਪਤਾ ਲੱਗੇ, ਨਾਲੇ ਬਥੇਰਾ ਚਿਰ ਹੋ ਗਿਆ ਉਹਨੂੰ ਆਈ ਨੂੰ, ਸਾਰਾ ਹੀ ਪਤਾ ਤੁਹਾਡਾ ਉਹਨੂੰ। ਚੁੱਪ ਕਰਕੇ ਤੇ ਮੋਟਰਸਾਈਕਲ ਦੇ ਮਗਰ ਪਵੋ।
ਤੂੰ ਜਾ ਤੇ ਮੈਂ ਨਾ ਪਿੰਡ ਜਾਣਾ, ਮੈਂ ਕੋਈ ਲਵ ਨੂੰ ਸੁਣਾ ਦੇ ਕੇ ਆਉਣਾ ਵਾ।
ਮੰਮੀ, ਜਿਹੜਾ ਸੁਨਾ ਦੇਣਾ ਹੋਏਗਾ ਨਾ ਫੋਨ ਤੇ ਦੇ ਲੈ, ਮੈਨੂੰ ਨਾਲੇ ਪਤਾ ਕੀ ਕਹਿਣਾ ਤੁਸੀਂ। ਚੁੱਪ ਕਰਕੇ ਤੇ ਮੋਟਰਸਾਈਕਲ ਦੇ ਮਗਰ ਬਹਿ ਜਾਓ, ਬਹਿ ਜਾਓ, ਬਹਿ ਜਾਓ, ਸਿਆਣੇ ਬਣੀਦਾ ਹੁੰਦਾ ਏ।
ਚੱਲ। ਵੇਖ, ਉੱਥੇ ਭੌਂਕੀ ਜਾਂਦਾ ਸੀ ਵੀ ਛੇਤੀ ਚੱਲੀਏ, ਅਜੇ ਕਿੱਥੇ ਦਿਨ ਮੈਂ।
ਉਹ ਮੰਮੀ, ਚੰਗਾ ਸਗੋਂ ਟਾਈਮ ਨਾਲ ਘਰ ਆਂਗੇ ਕਿ ਹਨੇਰਾ ਕਰਕੇ ਹੀ ਆਉਣਾ ਸੀ।
ਚੰਗਾ ਤੇ ਮੈਂ ਤੇ ਤੁਹਾਨੂੰ ਦੱਸ ਕੇ ਨਹੀਂ ਗਈ, ਮੈਨੂੰ ਇਹ ਦੱਸੋ ਵੀ ਤੁਹਾਨੂੰ ਦੱਸਿਆ ਕਿੰਨੇ ਆ?
ਮੰਮੀ, ਕੋਈ ਨਹੀਂ ਦੱਸਨੇ ਆ, ਉਹ ਵੇਖੋ ਪਾਣੀ ਪੀਓ ਤੁਸੀਂ।
ਅੱਗ ਲੱਗੇ ਤੁਹਾਡੇ ਪਾਣੀ ਨੂੰ।
ਮੰਮੀ, ਪਾਣੀ ਤੇ ਕਾਹਦਾ ਗੁੱਸਾ?
ਨਹੀਂ, ਤੂੰ ਮੈਨੂੰ ਇਹ ਦੱਸ, ਇਹ ਤੇ ਮੈਨੂੰ ਕੋਈ ਦੱਸਣ ਨਹੀਂ ਡਿਆ ਕਿ ਤੁਹਾਨੂੰ ਪਤਾ ਕਿੱਦਾਂ ਲੱਗਾ ਵਾ?
ਮੰਮੀ, ਉਹ ਨਾ ਗੁਰਲੀਨ ਦੀਦੀ ਦਾ ਫੋਨ ਆਇਆ ਸੀ ਕਿ ਭੂਆ ਨੇ ਨਾ ਇੱਥੇ ਆਣ ਕੇ ਲੜਾਈ ਬੜੀ ਪਾਈ ਏ, ਉਹਨਾਂ ਨੇ ਦੱਸਿਆ ਸੀ ਸਾਨੂੰ।
ਜਿਨ੍ਹਾਂ ਦਾ ਘਰ ਕਲੇਸ਼ ਪਾਇਆ ਉਹਨਾਂ ਦਾ ਫੋਨ ਕਰਨਾ ਹੀ ਕਰਨਾ ਸੀ।
ਚੁੱਪ ਹੀ ਰਹਿ ਹੁਣ।
ਕਾਹਦੇ ਲਈ ਮੰਮੀ ਚੁੱਪ ਰਵਾਂ? ਉੱਥੇ ਬੜੀ ਇੱਜ਼ਤ ਨਾ ਤੁਹਾਡੀ ਕਰਨਗੇ ਹੁਣ ਜਦੋਂ ਜਾਓ ਕਰੋਗੇ। ਜੇ ਚੰਗੇ ਹੋਵੋ ਨਾ, ਹੁਣ ਉੱਥੇ ਬੜੇ ਹੋ ਹੈ ਨਾ, ਜਿੰਨੀ ਕੁ ਅੱਜ ਉੱਥੇ ਬੇਇੱਜ਼ਤੀ ਹੋ ਗਈ ਏ।
ਜੇ ਮੇਰੀ ਇੱਜ਼ਤ ਨਹੀਂ ਨਾ ਹੋਈ ਤੇ ਤੁਹਾਡੀ ਵੀ ਨਹੀਂ ਜੇ ਹੋਣੀ।
ਉਹ ਮੰਮੀ, ਸਾਡੀ ਤੇ ਤੁਸੀਂ ਗੱਲ ਹੀ ਨਾ ਨਾ ਕਰੋ।
ਸਾਰੀ ਪੁਆੜੇ ਦੀ ਜੜ ਇਹ ਹੈ ਤੇ ਇੱਕ ਇਹਦਾ ਫੋਨ, ਵਾਧੂ ਦਾ ਖਰਚਾ, ਉਹਨੂੰ ਤਾਂ ਮੈਂ ਚੁੱਲ੍ਹੇ 'ਚ ਸੁੱਟਣੀ ਆ। ਮੈਨੂੰ ਇਹ ਦੱਸ ਵੀ ਫੋਨ ਉਹਨੇ ਕੀਤਾ ਸੀ ਕਿ ਤੂੰ ਕੀਤਾ ਵਾ?
ਮੰਮੀ, ਦੀਦੀ ਨੇ ਹੀ ਫੋਨ ਕੀਤਾ ਸੀ ਤੇ ਨਾਲੇ ਅਗਲਿਆਂ ਨੇ ਕਰਨਾ ਨਹੀਂ, ਤੁਸੀਂ ਉਹਨਾਂ ਦੇ ਘਰ 'ਚ ਜਾ ਕੇ ਤੇ ਲੜਾਈ ਪਾਈ ਸੀ।
ਮੇਰੀ ਸੁਣ ਗੱਲ, ਜਦੋਂ ਉਹਦਾ ਹੁਣ ਫੋਨ ਆਏਗਾ ਨਾ ਤੇ ਮੈਨੂੰ ਫੜਾਈ, ਉਹਦੀਆਂ ਫੰਦੀਆਂ ਤੇ ਤੇਲ ਮੈਂ ਲਾਵਾਂਗੀ, ਜਿਹੜੀਆਂ ਤੁਸੀਂ ਰਲੀਆਂ ਚੁਗਦੀਆਂ ਨਾ, ਮੈਨੂੰ ਇੱਕ ਵਾਰ ਪਤਾ ਲੱਗ ਜੇ ਸਹੀ ਉਹਦਾ।
ਮੰਮੀ, ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਅਸੀਂ ਤੇ ਸ਼ੁਕਰ ਕੀਤਾ ਹੈ ਕਿ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਉੱਥੇ ਹੋ। ਅਸੀਂ ਤਾਂ ਸਵੇਰ ਦੇ ਟੈਨਸ਼ਨ 'ਚ ਹਾਂ। ਜੇ ਮੈਂ ਤੁਹਾਨੂੰ ਪੁੱਛਿਆ ਸੀ ਜਾਣ ਲੱਗਿਆਂ ਨੂੰ ਕਿ ਮੈਨੂੰ ਦੱਸ ਦਿਓ ਕਿੱਥੇ ਚੱਲੇ ਹੋ, ਜੇ ਤੁਸੀਂ ਉਦੋਂ ਦੱਸ ਦਿੰਦੇ ਤੇ ਅਸੀਂ ਤੁਹਾਡੇ ਮਗਰ ਨਾ ਪਹੁੰਚਦੇ। ਹੁਣ ਤੁਸੀਂ ਔਖੇ ਹੋਣਦੇ ਹੋ। ਤੁਸੀਂ ਆਂਦੇ ਮੈਂ ਜੋ ਮਰਜ਼ੀ ਕਰੀ ਜਾਵਾਂ।
ਆਪਣੀ ਗਲਤੀ ਨਹੀਂ ਮੰਨਣੀ, ਉਹਦੇ ਦੁਆਲੇ ਭਲਾ ਕਦ ਲਈ ਹੋਣ ਡਏ ਹੋ?
ਪਿੰਦਰ, ਮੇਰੀ ਸੁਣ ਗੱਲ, ਇਹ ਜਿਹਨਾਂ ਦੇ ਇਹਨਾਂ ਦੇ ਕੋਲ ਜਿਹੜੇ ਫੋਨ ਨੇ ਨਾ, ਇਹੋ ਗੱਲਾਂ ਬਾਤਾਂ ਇਹਨਾਂ ਨੂੰ ਕਰਾ ਕੇ ਤੇ ਸਾਨੂੰ ਪਿਛਾਂ ਹਟਾਉਂਦੀ ਆ ਇਹ। ਤੈਨੂੰ ਨੀ ਪਤਾ ਗੁਰਲੀਨ ਦਾ ਕਿਹੋ ਜਿਹੀ ਹੈਗੀ ਆ ਉਹ?
ਪਤਾ ਮੈਨੂੰ ਸਾਰਾ ਕਿੱਦਾਂ ਦੀ ਉਹ, ਤੇ ਤੁਹਾਡਾ ਵੀ ਪਤਾ ਏ।
ਤੇ ਫੇਰ ਇਹਨੂੰ ਮਗਰ ਲਾਉਂਦੀ ਆ ਉਹ, ਤੂੰ ਭਾਵੇਂ ਮੰਨ ਭਾਵੇਂ ਨਾ ਮੰਨ।
ਕੋਈ ਨਹੀਂ ਮੰਮੀ ਕਿਸੇ ਨੂੰ ਮਗਰ ਲਾਉਂਦਾ।
ਲੱਗ ਜਾਂਦਾ ਹੁੰਦਾ ਏ ਜਦੋਂ ਕਿਸੇ ਨਾਲ ਮਿੱਠੀਆਂ ਫਿੱਕੀਆਂ ਕਰੀਏ ਨਾ, ਤੈਨੂੰ ਪਤਾ ਲੱਗ ਜਾਂਦੀਆਂ ਜਨਾਨੀਆਂ ਤੇ ਝੱਟ ਚਸਕੇ ਲੈਂਦੀਆਂ ਨੇ ਗੱਲਾਂ ਦੇ।
ਮੈਨੂੰ ਨਹੀਂ ਇਹੋ ਜਿਹੀ ਆਦਤ ਹੈਗੀ। ਤੁਸੀਂ ਸਾਰਿਆਂ ਨੂੰ ਆਪਣੇ ਵਰਗੇ ਸਮਝ ਛੱਡਿਆ ਵਾ। ਮੈਂ ਤੇ ਕਦੇ ਉਹਨਾਂ ਨਾਲ ਫਾਲਤੂ ਕੋਈ ਗੱਲ ਨਹੀਂ ਕੀਤੀ ਹੈਗੀ। ਹੱਦ ਹੋ ਗਈ ਤੁਹਾਡੇ ਵਾਲੀ ਵੀ। ਪਿੰਦਰ, ਮੁੜ ਕੇ ਜਿੱਦਣ ਮੈਂ ਕੋਈ ਗੱਲ ਕੀਤੀ ਨਾ, ਤੁਹਾਨੂੰ ਵੀ ਬੜੀਆਂ ਮਿਰਚਾਂ ਲੱਗਣੀਆਂ ਵਾ ਕਿ ਮੇਰੀ ਮਾਂ ਨੂੰ ਇਹ ਕੁਝ ਕਹਿੰਦੀ ਆ। ਆਪੇ ਜਦੋਂ ਮਰਜ਼ੀ ਮੈਨੂੰ ਜੋ ਮਰਜ਼ੀ ਕਹਿ ਦਿੰਦੇ ਨੇ।
ਮੰਮੀ, ਤੁਸੀਂ ਥੋੜਾ ਜਿਹਾ ਬਦਲੋ ਹੁਣ। ਜੇ ਜੀ
ਨਾਲੇ ਜੀ ਕਹੋਗੇ ਨਾ ਤੇ ਫਿਰ ਹੀ ਜੀ ਖਵਾਓਗੇ। ਫਿਰ ਤੁਸੀਂ ਮੁੜ ਕੇ ਕਹਿਣਾ ਮੇਰੀ ਨੂੰਹ ਮੇਰੀ ਇੱਜ਼ਤ ਨਹੀਂ ਕਰਦੀ ਹੈਗੀ।
ਉਰਾਂ ਫੜਾ ਪਾਣੀ ਤੇ ਜਾ ਤੂੰ ਅੰਦਰ।
ਉਹ ਤੇ ਪਤਾ ਹੀ ਏ ਜਿਹੋ ਜਿਹੀ ਤੂੰ ਹੈਗੀ ਏ, ਤੇਰੀ ਜ਼ੁਬਾਨ ਤੋਂ ਪਤਾ ਲੱਗਦਾ ਵਾ।
ਮੰਮੀ, ਜਿੱਦਾਂ ਤੁਸੀਂ ਅੱਗੋਂ ਡੇ ਕਰਨ, ਉਹਨੇ ਫਿਰ ਚੁੱਪ ਰਹਿਣਾ ਸੀ ਤੁਹਾਨੂੰ ਮੈਂ ਕਿੰਨ
ਪਿੰਦਰ, ਨੂੰਹਾਂ ਤੇ ਸੌ ਸੌ ਮਾਣ ਰੱਖਦੀਆਂ ਨੇ, ਇਹਦੇ ਮੂੰਹ ਤੇ ਮੇਰੀ ਉਹ ਗੱਲ ਵੀ ਧੌਲਾ ਝਾਟਾ ਜਾਂਦੀ ਛਾਣੀ।
ਤੇ ਮੰਮੀ, ਤੁਸੀਂ ਵੀ ਵੇਖੋ ਨਾ।
ਤੇ ਸੱਸਾਂ ਦਾ ਫਰਜ਼ ਹੈ ਆਖਣ ਦਾ, ਫਿਰ ਕੀ ਹੋ ਗਿਆ, ਕੋਈ ਚਰਜ ਗੱਲ ਵਾ?
ਆਹੋ, ਤੁਹਾਡੇ ਨਾਲ ਨੀ ਕੋਈ ਵਾਰੇ ਆ ਸਕਦਾ।
ਅਸੀਂ ਇੰਨੀ ਇੰਨੀਆਂ ਜਰਦੀਆਂ ਹੁੰਦੀਆਂ ਸਾਂ, ਇਹਨੇ ਕੀ ਵੇਖ ਲਿਆ ਜੇ ਕਿੱਡਾ ਕੁ ਦਿਨ ਤੇ ਕਿੱਡੀ ਕੁ ਰਾਤ ਹੈ ਜੇ। ਡਰਿਆ ਨਾ ਕਰ ਤੂੰ ਵੀ, ਬੁੱਢੀਆਂ ਦੇ ਮਗਰ ਲੱਗ ਜਾਈਏ ਤੇ ਫਿਰ ਇਹੋ ਕੁਝ ਹੀ ਹੁੰਦਾ ਵਾ। ਉਧਰ ਵੇਖ।
ਨਾ ਕੀ ਮਗਰ ਲੱਗੇ ਆ?
ਚੁੱਪੀ ਭਲੀ ਏ, ਰਹਿਣ ਦੇ ਹੁਣ।
ਆਹੋ, ਜਦੋਂ ਨਹੀਂ ਇਹੋ ਗੱਲ ਤੁਹਾਨੂੰ ਚੰਗੇ ਲਈ ਨਾ ਕਹੀਏ ਹਨਾ, ਜੋ ਤੁਸੀਂ ਕਰੋ ਸਾਥ ਦੇਈ ਜਾਈਏ, ਫੇਰ ਹੀ ਚੰਗੇ ਆ।
ਉਮਰ ਲੰਘਣੀ ਹੁੰਦੀ ਐ, ਜਨਾਨੀ ਦੇ ਪੈਰਾਂ ਥੱਲੇ ਨਹੀਂ ਰਹੀਦਾ, ਤਾਂ ਰਹੀਦਾ ਹੁੰਦਾ, ਸਿਰ ਉੱਚਾ ਕਰਕੇ ਤੁਰੀਦਾ।
ਸਿਰ ਉੱਚਾ ਹੀ ਏ, ਤੁਸੀਂ ਨੀਵਾਂ ਕਰਾਉਣ ਡਏ ਹੋ।
ਦਫਾ ਹੋ ਜਾ ਮੇਰੀਆਂ ਅੱਖਾਂ ਅੱਗੋਂ, ਉਹ ਨਾ ਹੋਏ ਸਾਰਾ ਗੁੱਸਾ ਤੇਰੇ ਤੇ ਨਿਕਲ ਜਾਵੇ।
ਚਲੋ ਕੋਈ ਗੱਲ ਨਹੀਂ, ਤੁਸੀਂ ਫੋਟੋ ਪਾਤੀ ਨਾ, ਅਸੀਂ ਵੇਖ ਲੈਨੇ ਆ। ਹਾਂਜੀ, ਕੋਈ ਗੱਲ ਨਹੀਂ, ਤੁਹਾਨੂੰ ਨਾ ਸਲਾਹ ਕਰਕੇ ਤੇ ਫਿਰ ਦੱਸ ਦਾਂਗੇ। ਵੇਖਾਂ ਮੁੰਡੇ ਦੀ ਫੋਟੋ। ਮੁੰਡਾ ਤੇ ਸੋਹਣਾ ਵਾ, ਲਵ ਨੂੰ ਪੁੱਛਣੀ ਆ ਕਿ ਕਿੱਦਾਂ ਵੇਖੋ, ਠੀਕ ਆ। ਲਵ, ਆਹ ਵੇਖਿਓ ਮੁੰਡੇ ਦੀ ਫੋਟੋ ਨਾ ਪਾਤੀ ਆ।
ਗੁਰਲੀਨ, ਠੀਕ ਆ ਮੁੰਡਾ ਤੇ ਲੱਗਣ ਡਿਆ, ਬਾਕੀ ਵੇਖ ਲਓ ਤੁਸੀਂ।
ਮੈਂ ਕੀ ਵੇਖਣਾ ਵਾ, ਮੈਨੂੰ ਤਾਂ ਮੁੰਡਾ ਬੜਾ ਹੀ ਸੋਹਣਾ ਲੱਗਾ, ਨਾਲੇ ਸਰਦਾਰ ਆ।
ਗੁਰਲੀਨ, ਇੱਕ ਗੱਲ ਮੈਂ ਤੈਨੂੰ ਦੱਸਾਂ, ਪਹਿਲਾਂ ਵਾਲਾ ਨਾ ਕੰਮ ਹੋ ਗਿਆ ਹੈਗਾ ਤੇ ਐਰਕਾ ਆਪਾਂ ਹੌਸਲੇ ਨਾਲ ਕੰਮ ਕਰਨਾ ਵਾ, ਕਿਉਂਕਿ ਆਪਾਂ ਮੁੰਡਾ ਵੀ ਬਾਹਰ ਵਾ ਤੇ ਪੈਲੀ ਬੰਨਾ ਵੀ ਹੈਗਾ ਵਾ ਤੇ ਤਗੜੇ ਬੰਦੇ ਆ, ਤੇ ਉਹ ਨਾ ਅੱਜ ਕਹਿਣ ਵੀ ਆਪਾਂ ਸਰੋਪਿਆਂ ਨਾਲ ਕਰਨਾ ਵਾ ਮਿਲਣੀ, ਕੱਲ ਨੂੰ ਕਹਿਣ ਕੁਝ ਹੋਰ ਆ, ਐਦਾਂ ਤੇ ਐਦਾਂ ਕਰ ਦੋ, ਮੁੜ ਕੇ ਠੀਕ ਨਹੀਂ ਲੱਗਦਾ।
ਤੇ ਵਾਰ-ਵਾਰ ਇਹੋ ਜਿਹੇ ਕੰਮ ਜਿਹੜੇ ਹੁੰਦੇ ਸਹੀ ਵੀ ਨਹੀਂ ਲੱਗਦੇ ਹੈਗੇ, ਤੇ ਆਪਾਂ ਜੋ ਵੀ ਕਰਨਾ ਵਾ ਨਾ ਹੌਸਲੇ ਨਾਲ ਪੁੱਛ ਪੜਤਾਲ ਕਰਕੇ ਕਰਨਾ ਵਾ।
ਲਵ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਨਾਲੇ ਉਹਨਾਂ ਨੇ ਰਿਸ਼ਤਾ ਮੂੰਹ ਮੰਗ ਕੇ ਲਿਆ ਵਾ।
ਗੁਰਲੀਨ, ਉਹ ਤੇ ਤੇਰੀ ਗੱਲ ਠੀਕ ਆ, ਪਰ ਜਿਹੜੀ ਦੂਰੋਂ ਦੂਰੋਂ ਕਦੇ ਕਦਾਈ ਸਾਸੀ ਗੱਲ ਹੁੰਦੀ ਆ ਨਾ, ਉਹ ਗੱਲ ਹੁੰਦੀ ਆ ਵੱਖਰੀ, ਭਾਵੇਂ ਮਿਲਦੇ ਗਿਲਦੇ ਆ ਬਾਹਰ ਅੰਦਰ, ਪਰ ਜਦੋਂ ਰਿਸ਼ਤੇਦਾਰੀ ਬਣ ਜਾਂਦੀ ਆ ਨਾ ਤਾਂ ਉਮਰ ਭਰ ਦਾ ਕੰਮ ਆ ਜਾਂਦਾ ਤੇ ਉਹਨਾਂ ਗੱਲਾਂ 'ਚ ਮੁੜ ਕੇ ਫਰਕ ਆਉਂਦਾ ਵਾ। ਤੇ ਨਾਲੇ ਆਪਾਂ ਤੇ ਉਹਨਾਂ ਦੇ ਜੀਆਂ ਨੂੰ ਜਾਣਦੇ ਆ, ਮੁੰਡਾ ਤੇ ਬਾਹਰ ਬੈਠਾ, ਉਹਨੂੰ ਗਏ ਨੂੰ ਤੇ ਛੇ ਸੱਤ ਸਾਲ ਹੋ ਚੱਲੇ ਆ ਉੱਥੇ। ਸਾਨੂੰ ਹੁਣ ਅਗਲੇ ਦੇ ਬਾਰੇ ਕੀ ਪਤਾ, ਹੋ ਸਕਦਾ ਉਹ ਬਹੁਤ ਚੰਗਾ ਹੋਵੇ ਤੇ ਹੋ ਸਕਦਾ ਉਹ 'ਚ ਕੁਝ ਐਬ ਹੋਣ।
ਕੋਈ ਐਬ ਹੈ ਨਹੀਂ ਆ, ਉਹਨਾਂ ਨੂੰ ਸਾਡਾ ਵੀ ਪਤਾ ਵਾ ਤੇ ਸਾਨੂੰ ਉਹਨਾਂ ਦਾ ਵੀ ਪਤਾ ਵਾ। ਤੁਹਾਨੂੰ ਕਿਹੜਾ ਤੁਸੀਂ ਉਹਨਾਂ ਦੇ ਪਰਿਵਾਰ ਨਾਲ ਮਿਲਦੇ ਹੀ ਹੋ।
ਮੈਂ ਉਹੀ ਗੱਲ ਤੇ ਬਹੁਤ ਤੈਨੂੰ ਕਹਿਣ ਡਿਆ ਵਾਂ ਵੀ ਪਰਿਵਾਰ ਤੇ ਮਿਲਦਾ ਗਿਲਦਾ ਵਾ, ਪਰ ਮੁੰਡਾ ਤੇ ਬਾਹਰ ਬੈਠਾ ਵਾ ਨਾ। ਤੇ ਆਪਾਂ ਇਹ ਨਹੀਂ ਕਹਿੰਦੇ ਹੈਗੇ, ਚਲੋ ਪਰਿਵਾਰ ਵਧੀਆ ਵਾ, ਉਹਨਾਂ ਦਾ ਸਾਰਾ ਹੀ ਸਲੀਕਾ ਵਧੀਆ ਵਾ, ਸਾਨੂੰ ਪਸੰਦ ਵਾ, ਪਰ ਇਹ ਆ ਵੀ ਜਿਹਦੇ ਨਾਲ ਸਾਡੀ ਧੀ ਨੇ ਜ਼ਿੰਦਗੀ ਕੱਟਣੀ ਆ, ਉਹਦੇ ਬਾਰੇ ਜਾਣਨਾ ਜ਼ਿਆਦਾ ਜ਼ਰੂਰੀ ਆ।
ਮੁੰਡਾ ਨਾ ਕੋਈ ਨਸ਼ਾ ਪੱਤਾ ਨਹੀਂ ਕਰਦਾ, ਐਵੇਂ ਨਾ ਤੁਸੀਂ ਟੈਨਸ਼ਨ ਲਓ। ਤੁਹਾਡੇ ਨਾਲੋਂ ਵੱਧ ਮੈਨੂੰ ਵੀ ਟੈਨਸ਼ਨ ਆ, ਮੇਰੀ ਉਹ ਧੀਆਂ ਵਾਂਗੂ ਆ।
ਗੁਰਲੀਨ, ਟੈਨਸ਼ਨ ਤੇ ਸੱਚੀ ਆ ਨਾ, ਅੱਗੇ ਵੀ ਸਾਰਾ ਕੁਝ ਹੋ ਕੇ ਤੇ ਇੱਕ ਹਿਸਾਬ ਦਾ ਥੋੜਾ ਹੀ ਸਮਾਂ ਰਹਿ ਗਿਆ, ਸਿਰੇ ਚੜ ਕੇ ਤੇ ਗੱਲ ਇਦਾਂ ਹੋਈ ਆ, ਤੇ ਫਿਰ ਚੰਗਾ ਨਹੀਂ ਨਾ ਲੱਗਦਾ ਹੈਗਾ, ਡਰ ਲੱਗਦਾ ਇਹਨਾਂ ਚੀਜ਼ਾਂ ਤੋਂ ਵੀ ਹੁਣ ਜਿਹੜਾ ਵਾ ਤੂੰ ਸਿਆਣੀ ਆ, ਪਰ ਜੋ ਵੀ ਹਜੇ। ਹਾਂ, ਇੱਕ ਗੱਲ ਹੋਰ, ਹੁਣ ਤੂੰ ਉਹਨਾਂ ਨੂੰ ਹਜੇ ਪੱਕੀ ਹਾਂ ਨਾ ਕਰੀ ਹੈਗਾ, ਪਹਿਲਾਂ ਆਪਾਂ ਸੋਚ ਵਿਚਾਰ ਲਏ, ਫਿਰ ਆਪਾਂ ਦੂਜਾ ਸਟੈਪ ਵੇਖਾਂਗੇ ਵੀ ਕੀ ਆ। ਮੈਂ ਮੁੰਡੇ ਬਾਰੇ ਪਤਾ ਕਰਦਾ ਵਾਂ ਤੇ ਫਿਰ ਗੱਲ ਕਰਨੀ ਆ। ਜਲਦਬਾਜ਼ੀ ਦੇ ਵਿੱਚ ਅਜੇ ਕੋਈ ਵੀ ਗੱਲ ਨਾ ਕਰੀ, ਤੇ ਹੁਣ ਨਾਲੇ ਜਦੋਂ ਫੋਨ ਆਉਂਦਾ ਨਾ ਤੇ ਮੇਰੇ ਨਾਲ ਗੱਲ ਕਰਾਈ ਇੱਕ ਵਾਰੀ।
ਕੋਈ ਗੱਲ ਨਹੀਂ, ਮੈਂ ਏਦਾਂ ਕਰਨੀ ਆ, ਕਵਲ ਨੂੰ ਵੀ ਵਿਖਾਉਣੀ ਆ, ਵੀ ਵੇਖ ਲੈ ਮੁੰਡਾ ਠੀਕ ਆ।
ਕਬਲ ਦੀ ਰਾਇ ਲੈ ਲਈ, ਜਿੱਦਾਂ ਉਹ ਕਹੂਗੀ ਨਾ ਆਪਾਂ ਉਦਾਂ ਹੀ ਕਰਨਾ ਵਾ, ਕਿਉਂਕਿ ਉਹਦੀ ਜ਼ਿੰਦਗੀ ਦਾ ਸਵਾਲ ਆ।
ਆ ਫੋਨ ਫੜਾਓ, ਮੈਂ ਵਿਖਾ ਕੇ ਆਵਾਂ ਫੋਟੋ ਨੂੰ।
ਹੇ ਵਾਹਿਗੁਰੂ, ਕਾਰਜ ਸਿਰੇ ਚੜ ਜੇ। ਉਹਦਾ ਬੰਦੇ ਤੇ ਬਹੁਤ ਵਧੀਆ ਨੇ ਤੇ ਬੱਚਾ ਵੀ ਉਹਨਾਂ ਦਾ ਨੇਕ ਹੀ ਵੈਸੇ ਹੋਣਾ ਵਾ।
ਕਵਲ, ਕਿੱਥੋਂ ਤੇਰੀਆਂ ਆਉਂਦੀਆਂ ਭੂਆ ਭਤੀ?
ਇਹ ਚਾਚੇ ਦੀ ਨੂੰਹ ਨੇ ਨਾ ਚੋਕਲੇਟ ਵਿਖਾਈ, ਇਹ ਮਗਰ ਹੀ ਭੱਜ ਗਈ। ਫਿਰ ਮੈਂ ਵੀ ਚੱਲ ਗਈ ਵੀ ਕੱਲੀ ਆ ਤੇ ਨਾਲ ਹੀ ਲੈ ਆਉਣੀ ਆ।
ਤੂੰ ਚੰਗਾ ਹੀ ਕੀਤਾ ਵਾ, ਝੱਟ ਹੀ ਕੁੰਡਾ ਖੋਲ ਕੇ ਤੇ ਬਾਹਰ ਚਲ ਜਾਂਦੀ ਆ।
ਇਹ ਖਲੋਂਦੀ ਨਹੀਂ ਹੈਗੀ।
ਜਾ ਮੇਰਾ ਪੁੱਤ ਖੇਡ ਹੁਣ। ਕਵਲ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਕਵਲ, ਆ ਮੁੰਡੇ ਦੀ ਉਹਨਾਂ ਫੋਟੋ ਪਾਈ ਆ ਜਿਹੜੀ ਤੇਰੇ ਰਿਸ਼ਤੇ ਦੀ ਦੱਸ ਪਾਉਣ ਦੇ, ਵੇਖ ਲੈ ਮੁੰਡਾ ਠੀਕ ਆ।
ਭਾਬੀ, ਮੈਂ ਕੀ ਵੇਖਣਾ ਵਾ, ਜੋ ਵੀ ਵੇਖਣਾ ਤੁਸੀਂ ਕਰਨਾ ਵਾ। ਜੇ ਤੁਹਾਨੂੰ ਸਹੀ ਲੱਗਦਾ ਨਾ ਤੇ ਉਹੀ ਕਰੋ, ਤੇ ਲਾ ਵੀ ਇਹਨੂੰ ਵਿਖਾ ਲਓ ਪਹਿਲਾਂ ਵੀ ਉਹ ਕੀ ਕਹਿੰਦੇ ਨੇ।
ਉਹ ਤੇ ਅੰਦਰ ਆ, ਉਹਨਾਂ ਨੇ ਕਿਹਾ ਵਾ ਵੀ ਕਵਲ ਨੂੰ ਪੁੱਛ, ਫੇਰ ਵੀ ਉਹਨੇ ਜ਼ਿੰਦਗੀ ਕੱਟਣੀ ਆ।
ਨਹੀਂ ਨਹੀਂ ਭਾਬੀ, ਤੁਹਾਡੀ ਸਲਾਹ ਜ਼ਰੂਰੀ ਆ। ਤੁਸੀਂ ਜੋ ਵੀ ਸੋਚਿਆ ਨਾ ਤੇ ਵਧੀਆ ਹੀ ਸੋਚਿਆ ਮੇਰੇ ਲਈ।
ਕਵਲ, ਫੇਰ ਵੀ ਤੂੰ ਮੁੰਡੇ ਦੀ ਫੋਟੋ ਵੇਖ ਲੈ, ਇੱਥੇ ਕਿਹੜਾ ਤੇਰਾ ਵੀਰ ਆ, ਫੇਰ ਵੀ ਤੂੰ ਜ਼ਿੰਦਗੀ ਕੱਟਣੀ ਆ।
ਨਹੀਂ ਨਹੀਂ ਭਾਬੀ, ਸੋਹਣਿਆ ਠੀਕ ਆ।
ਮੈਨੂੰ ਤਾਂ ਸੋਹਣਾ ਲੱਗਾ ਵਾ ਸਗੋਂ ਸਰਦਾਰ ਮੁੰਡਾ, ਅੱਜ ਕੱਲ ਲੱਭਦੇ ਕਿੱਥੋਂ ਆ ਸਰਦਾਰ ਮੁੰਡੇ।
ਕੋਈ ਗੱਲ ਨਹੀਂ।
ਚੱਲ ਠੀਕ ਆ, ਮੈਂ ਤੇਰੇ ਵੀਰ ਨਾਲ ਗੱਲ ਕਰਨੀ ਆ ਫਿਰ।
ਲਵ, ਕੀ ਲੱਭਣ ਡੇ ਹੋ?
ਕਿੱਥੇ ਗਿਆ? ਉਹ ਕੁਝ ਨਹੀਂ ਗੁਰਲੀਨ, ਪਲਾਸ ਰੱਖਿਆ ਉੱਤੇ, ਉਹ ਵੇਖਣ ਡਿਆ ਵਾ।
ਚਲੋ ਉਹ ਬਾਅਦ ਚ ਵੇਖ ਲਿਓ। ਮੈਂ ਕਵਲ ਨੂੰ ਫੋਟੋ ਵਿਖਾਈ ਸੀ ਤੇ ਕਹਿਣ ਡਈ ਕੋਈ ਗੱਲ ਨੀ ਭਾਬੀ ਜੀ, ਜੋ ਵੀ ਤੁਸੀਂ ਕਰੋਗੇ ਤੇ ਮੇਰਾ ਚੰਗਾ ਹੀ ਕਰੋਗੇ।
ਚੱਲ ਠੀਕ ਹੈ ਗੁਰਲੀਨ, ਜੇ ਉਹਨੇ ਕਹਿਤਾ ਨਾ ਵੀ ਉਹਨੂੰ ਵੀ ਠੀਕ ਆ, ਤੇ ਤੂੰ ਏਦਾਂ ਕਰ, ਹੁਣ ਅੱਗੇ ਗੱਲ ਤੋਰ।
ਗੱਲ ਫੇਰ ਮੈਂ ਤੋੜਨੀ ਆ, ਪਹਿਲਾਂ ਨਾ ਤੁਸੀਂ ਆਪਣੀ ਭੂਆ ਨਾਲ ਗੱਲ ਕਰੋ। ਕਿੰਨੇ ਦਿਨ ਹੋ ਗਏ ਉਹ ਫੋਨ ਨਹੀਂ ਆਇਆ। ਉਹਨਾਂ ਨੂੰ ਨਾ ਸਾਰਾ ਗੁੱਸਾ ਮੇਰੇ ਤੇ ਹੀ ਹੋਣਾ ਵਾ। ਜੇ ਕਿਤੇ ਭੂਆ ਨੂੰ ਬਾਹਰੋਂ ਪਤਾ ਲੱਗ ਗਿਆ ਨਾ ਵੀ ਰਿਸ਼ਤਾ ਕਵਲ ਦਾ ਹੋਣ ਡਿਆ ਵਾ, ਤੇ ਫੇਰ ਉਹਨੇ ਗੁੱਸੇ ਹੋਣਾ ਵਾ, ਤੇ ਇਹ ਤੋਂ ਚੰਗਾ ਤੁਸੀਂ ਫੋਨ ਕਰਕੇ ਕਹੋ।
ਉਹ ਗੁਰਲੀਨ, ਮੈਂ ਫੋਨ ਤੇ ਕਰਦਾ ਵਾਂ, ਕੱਲ ਵੀ ਕੀਤਾ ਸੀ ਤੇ ਪਿੰਦਰ ਨੂੰ ਮੈਂ ਕਿਹਾ ਸੀ ਭੂਆ ਨਾਲ ਗੱਲ ਕਰਾ, ਤੇ ਉਹ ਆਂਦਾ ਸੀ ਵੀ ਉਹਨਾਂ ਨੇ ਫੋਨ ਅੱਗੋਂ ਨਹੀਂ ਫੜਿਆ। ਗੁੱਸਾ ਤੈਨੂੰ ਪਤਾ ਹੀ ਹੈ ਭੂਆ ਦਾ।
ਭੂਆ ਫਿਰ ਏਦਾਂ ਵਾ ਵੀ ਭੂਆ ਨੂੰ ਹੁਣ ਮਨਾਉਣਾ ਪਹਿਲਾਂ ਪਹਿਲਾਂ ਰਿਸ਼ਤੇ ਤੋਂ।
ਆਪਾਂ ਇਦਾਂ ਕਰਾਂਗੇ, ਭੂਆ ਨੂੰ ਵੀ ਮਨਾਉਣਾ ਪੈਣਾ ਵਾ। ਤੈਨੂੰ ਪਤਾ ਵੀ ਭੂਆ ਤੇ ਪਿਛਲੀਆਂ ਗੱਲਾਂ ਨਹੀਂ ਛੱਡਦੀ, ਤੇ ਜੇ ਫਿਰ ਆਪਾਂ ਇਦਾਂ ਹੀ ਸਟੈਪ ਚੁੱਕ ਲਿਆ ਤੇ ਭੂਆ ਨੇ ਕਹਿਣਾ ਇੱਕ ਬਹਾਨਾ ਨੂੰ ਹੋਰ ਮਿਲ ਜਾਣਾ ਲੜਨ ਦਾ।
ਨਹੀਂ ਨਹੀਂ, ਪਹਿਲਾਂ ਭੂਆ ਨੂੰ ਪੁੱਛ ਕੇ ਤੇ ਫੇਰ ਰਿਸ਼ਤੇ ਦੀ ਗੱਲ ਕਰਨੀ ਆ।
ਚਲੋ ਠੀਕ ਆ, ਕੋਈ ਨਹੀਂ, ਬਾਕੀ ਕਰਦੇ ਆ, ਤੇ ਤੂੰ ਉਹਨਾਂ ਨਾਲ ਹੁਣ ਗੱਲ ਤੋਰ ਅੱਗੇ।
ਮੰਮੀ, ਇਦਾਂ ਕਿੰਨਾ ਕੁ ਚਿਰ ਮੂੰਹ ਵੱਟ ਛੱਡੋਗੇ? ਅਗਲਿਆਂ ਕਿੰਨੀ ਵਾਰੀ ਫੋਨ ਕੀਤਾ, ਚੱਲ ਬੰਦਾ ਇੱਕ ਵਾਰੀ ਗੱਲ ਕਰ ਲੈਂਦਾ।
ਮੇਰੀ ਸੁਣ ਗੱਲ, ਉਦੋਂ ਤੂੰ ਮਰਜ਼ੀਆਂ ਕੀਤੀਆਂ ਨਾ, ਹੁਣ ਮੇਰੀ ਮਰਜ਼ੀ ਹੈ।
ਮੰਮੀ, ਤੁਹਾਨੂੰ ਚੰਗੇ ਵਾਸਤੇ ਆਨੇ ਹਾਂ, ਵਿਚਾਰਿਆਂ ਨੂੰ ਐਵੇਂ ਤੰਗ ਜ਼ਰੂਰ ਕਰਨਾ ਸੀ।
ਪਿੰਦਰ।
ਤੇ ਇਦਾਂ ਕਰੋ, ਮੈਂ ਸ਼ਾਮਾਂ ਨੂੰ ਅੱਜ ਫੋਨ ਲਾ ਕੇ ਦਵਾਂਗਾ ਤੇ ਗੱਲ ਕਰ ਲਿਓ ਤੁਸੀਂ ਇੱਕ ਵਾਰੀ।
ਪਿੰਦਰ।
ਹਾਂ।
ਆਣਾ ਮੇਰੇ ਫੋਨ ਚੋਂ ਕੱਲ ਪਰਸੋਂ ਦੇ ਨਾ ਪੈਸੇ ਮੁੱਕ ਗਏ ਆ ਤੇ ਪਵਾ ਦਓ ਹਾਂ, ਮੈਂ ਗੱਲ ਕਰਨੀ ਆ।
ਕੋਈ ਨਹੀਂ, ਮੈਂ ਜਾਣਾ ਸ਼ਹਿਰ ਆ ਘੰਟੇ ਕੁ ਤੱਕ ਤੇ ਕਰਾ ਦਾਂਗਾ ਰੀਚਾਰਜ। ਤੇ ਕਰਾਉਣਾ ਕਿਹੜਾ ਨਾਲੇ ਇਹ ਮੈਨੂੰ ਦੱਸ ਦੇ।
ਕੋਈ ਵੀ ਕਰਵਾ ਦਿਓ।
ਉਹ ਨਹੀਂ ਨਹੀਂ ਉਹ ਆਪਣਾ ਜਿਹੜਾ ਨੈਟ ਜਿਹਾ ਮਿਲਦਾ ਵਾ, ਇੱਕ ਜੀਬੀ ਦੋ ਤੇ।
ਇੱਕ ਵਾਲਾ ਹੀ ਕਰਵਾ ਦਿਓ, ਬੜਾ ਮੈਨੂੰ ਉਨਾ ਹੀ।
ਮੇਰੀ ਸੁਣ ਗੱਲ, ਤੂੰ ਕੀ ਕਰਨੇ ਨੇ ਪੈਸੇ ਪਵਾ ਕੇ? ਪਿੰਦਰ, ਤੇਰੇ ਫੋਨ 'ਚ ਤਾਂ ਹੈਗੇ ਹੀ ਨੇ, ਐਵੇਂ ਵਾਧੂ ਦਾ ਖਰਚਾ। ਇੱਕ ਫੋਨ ਤੋਂ ਵੀ ਸਾਰੇ ਜਣੇ ਗੱਲ ਕਰ ਹੀ ਸਕਦੇ ਨੇ। ਨਾਲੇ ਇੱਧਰ ਫੜਾ ਮੈਨੂੰ।
ਪਿੰਦਰ, ਮੈਂ ਆਪਣੇ ਪਿੰਡ ਫੋਨ ਵੀ ਲਾਉਣਾ ਹੁੰਦਾ ਵਾ ਤੇ ਤੁਹਾਡੇ ਮਗਰ ਮਗਰ ਤੁਰੀ ਫਿਰਦੀ ਰਿਹਾ ਕਰਾਂਗੀ ਕਿ ਮੈਨੂੰ ਆਪਣਾ ਫੋਨ ਦਿਓ। ਮੰਮੀ, ਹੱਦ ਹੋਈ ਤੁਹਾਡੇ ਵਾਲੀ ਵੀ।
ਮੇਰੀ ਸੁਣ ਗੱਲ ਪਿੰਦਰ, ਇਹ ਕਿਹੜੀ ਬਾਹਰਲੇ ਮੁਲਕ ਬੈਠੀ ਹੈ? ਜਦੋਂ ਫੋਨ ਕਰਨਾ ਹੋਏ ਤੇਰੇ ਤੋਂ ਵੀ ਕਰ ਸਕਦੀ ਹੈ। ਨਾਲੇ ਜੇ ਪੈਸੇ ਦੇ ਚ ਪਾਉਣੇ ਨੇ ਤੇ ਮੇਰਾ ਖਰਚੇ ਦਾ ਥਾਂ ਹੈ। ਜਦੋਂ ਮੈਂ ਇਹਨੂੰ ਵੇਹਨੀ ਨਾ ਅੰਦਰ ਬੈਠੀ, ਬਸ ਇਹਨੂੰ ਟੁੱਚ ਟੁੱਚ ਕਰਦੀ ਰਹਿੰਦੀ ਹੈ। ਰਹਿਣ ਦੇ ਤੂੰ, ਇਹਦੇ ਤੇ ਗੱਲ ਕਰਿਆ ਕਰ। ਤੇ ਨਾਲੇ ਮੈਨੂੰ ਵੀ ਦੱਸ ਪੰਜਾਬੀ 'ਚ ਲਿਖੇ ਦੇ ਨੰਬਰ, ਤੇ ਮੈਨੂੰ ਪਤਾ ਹੋਏਗਾ ਵੀ ਕਿਹਦਾ ਫੋਨ ਆਇਆ, ਕਿਹਨੂੰ ਇਹਨੇ ਕਰਨਾ ਵਾ। ਐਵੇਂ ਵਾਧੂ ਦਾ ਖਰਚਾ।
ਕੋਈ ਨਹੀਂ, ਵਿਹਲੇ ਟਾਈਮ ਤੁਹਾਨੂੰ ਸਮਝਾਵਾਂਗਾ, ਨਾਲੇ ਤੁਹਾਨੂੰ ਨਹੀਂ ਸਮਝ ਲੱਗਣੀ।
ਲੱਗਣੀ ਲੱਗਣੀ ਕਿਉਂ ਨਹੀਂ, ਮੈਂ ਵੀ ਪੜ੍ਹੀ ਆ, ਪੰਜਾਬੀ ਪੜ੍ਹੀ ਆ। ਤੂੰ ਸਾਰੇ ਨੰਬਰ ਮੈਨੂੰ ਪੰਜਾਬੀ 'ਚ ਲਿਖ ਕੇ ਦੇ, ਐਡੀ ਨਿਆਣੀ ਨਹੀਂ ਮੈਂ ਵੀ।
ਉਹ ਮੰਮੀ ਆਹ ਤੁਹਾਨੂੰ ਚਲਾਉਣਾ ਨਹੀਂ ਆਉਣਾ, ਤੁਹਾਨੂੰ ਦੂਜਾ ਲੈ ਦਾਂਗਾ ਬਟਨਾਂ ਵਾਲਾ।
ਵੇ ਆ ਜਾਏਗਾ, ਜੇ ਸਿਖਾਏਗਾ ਤੇ ਆਪੇ ਆ ਜਾਣਾ। ਕਿਉਂ, ਮੈਂ ਐਡੀ ਨਿਆਣੀ ਆ?
ਉਹਦਾ ਫੋਨ ਫੜਾਓ ਉਹਨੂੰ, ਆਹ ਫੜ, ਤੂੰ ਆਪਣਾ ਕੋਲ ਰੱਖ।
ਫੜਾ ਇਧਰ ਫੋਨ, ਇਹ ਨਹੀਂ ਇਹਨੂੰ ਮਿਲਣਾ ਹੈਗਾ। ਨਾਲੇ ਸਾਰਾ ਦਿਨ ਐ ਉਂਗਲਾਂ ਮਾਰਦੀ ਰਹਿੰਦੀ ਏ। ਇਹ ਪਤਾ ਕੀ ਕਰਦੀ ਏ? ਆ ਜਿਹੜੀਆਂ ਹੁਣ ਕੁੜੀਆਂ ਚੀਜ਼ਾਂ ਮੰਗਾਉਂਦੀਆਂ ਨੇ, ਸੌਵਾਂ ਵਾਲੀ ਤੇ ਕੋਈ ਚੀਜ਼ ਹੀ ਨਹੀਂ ਮੰਗਾਉਂਦੀ, ਹਜ਼ਾਰਾਂ 'ਚ ਮੰਗਾਉਂਦੀ ਐ। ਇਹ ਤੇ ਸਿਆਪਾ ਮੁੱਕੇਗਾ, ਜਦੋਂ ਕਰਨਾ ਹੋਏਗਾ ਇਹਨੂੰ ਮੈਂ ਦੱਸਾਂਗੀ।
ਮੰਮੀ, ਤੁਸੀਂ ਵੀ ਹੱਦ ਕਰਨ ਡਏ ਹੋ।
ਹੱਦ ਵਾਲੀ ਕਿਹੜੀ ਗੱਲ ਐ ਪਿੰਦਰ, ਨਿਰਾ ਖਰਚੇ ਦਾ ਥਾਂ ਆ, ਤੂੰ ਜਾਣਾ ਵਾ।
ਆਹੋ। ਸਾਰਿਆਂ ਕੋਲ ਹੁਣ ਇੱਕ ਇੱਕ ਦੋ ਦੋ ਫੋਨ ਨੇ।
ਅੱਛਾ, ਦੋ ਦੋ ਪਾਉਣੇ ਹੁੰਦੇ ਨੇ, ਉਹ ਗਲ 'ਚ ਪਾਈ ਦੇ ਨੇ।
ਮੰਮੀ, ਜੇ ਕੋਈ ਜੀ ਬਾਹਰ ਆ ਤੇ ਘਰ ਨਹੀਂ ਲੋੜ ਹੈਗੀ?
ਤੇ ਨਾਲੇ ਪਿੰਦਰ, ਮੇਰੇ ਮੰਮੀ ਡੈਡੀ ਹੁਣਾਂ ਨੇ ਲੈ ਕੇ ਦਿੱਤਾ ਵਾ, ਇਹ ਕਿਹੜਾ ਮੰਮੀ ਤੁਸੀਂ ਲੈ ਕੇ ਦਿੱਤਾ ਜਿਹੜਾ ਮੇਰੇ ਤੋਂ ਖੋਹਣ ਦੇ ਹੋ?
ਤੇ ਮੰਮੀ ਡੈਡੀ ਕੀ ਆਂਦੇ ਨੇ ਵੀ ਕੰਮ ਧੰਦਾ ਕੋਈ ਨਾ ਕਰਿਆ ਕਰ, ਇਹਨੂੰ ਫੜ ਕੇ ਤੇ ਬੈਠੀ ਰਿਆ ਕਰ, ਠੀਕ ਹੈ ਨਾ?
ਸਾਰਾ ਕਰਦੀ ਤੇ ਹੈਗੀ ਆ, ਹੋਰ ਦੱਸੋ ਕੀ ਕਰਾਂ?
ਬਸ ਇਹ ਆ ਵੀ ਤੈਨੂੰ ਫੋਨ ਨਹੀਂ ਮਿਲਣਾ ਹੈਗਾ, ਜਦੋਂ ਵੀ ਕਿਸੇ ਦਾ ਫੋਨ ਆਏਗਾ ਨਾ ਮੈਂ ਤੈਨੂੰ ਦੱਸ ਦਾਂਗੀ।
ਉਹ ਜਾ, ਮੈਂ ਲੈ ਦੇਣਾ ਤੈਨੂੰ, ਤੂੰ ਵੀ ਐਵੇਂ ਹੀ ਆ ਗਈ ਇੱਥੇ, ਤੂੰ ਮੈਨੂੰ ਇਕੱਲੇ ਨੂੰ ਦੱਸ।
ਮੈਂ ਵੇਖਾਂ, ਇਹੋ ਤੇ ਤੁਹਾਡੀਆਂ ਹਲਾ ਸ਼ੇਰੀਆਂ ਨੇ ਮੁੰਡਿਆਂ ਦੀਆਂ।
ਮੰਮੀ, ਜਿੱਦਾਂ ਤੁਸੀਂ ਹੁਣ ਕਰਨ ਡੇ ਨਾ, ਉਹਦੇ ਨਾਲ ਤੁਸੀਂ ਇੱਕ ਦਿਨ ਪਛਤਾਉਣਾ ਏ ਜਦੋਂ ਅੱਗੋਂ ਬੋਲਣ ਡੈ ਪਈ ਫਿਰ।
ਵੇ ਕੋਈ ਗੱਲ ਨਹੀਂ, ਪਛਤਾਉਣਾ ਮੈਂ ਤੇ ਇਹਨਾਂ ਨੂੰ ਸਮਝਾਉਣਾ ਨਹੀਂ, ਸਿਰ ਤੇ ਚਾੜੀ ਰੱਖਣਾ।
ਆਹੋ।
ਤੇਰੀ ਉਹ ਗੱਲ ਆ, ਫਿਰ ਬਾਰ-ਬਾਰ ਉਹ ਗੱਲਾਂ ਕਰੀ ਜਾਂਦਾ ਮੈਂ। ਕੋਈ ਸਮਝ ਦੀ ਵੀ ਗੱਲ ਕਰਿਆ ਕਰੋ। ਆਏ ਹਾਏ, ਕਿਉਂ ਮੈਨੂੰ ਖਾ ਜਾਣ ਲੱਗਿਆ? ਮੈਨੂੰ ਤੇ ਲੱਗਦਾ ਤੇਰੀ ਵੀ ਬੁੱਧੀ ਨਾ ਭ੍ਰਿਸ਼ਟ ਕਰ ਛੜੀ ਤੇਰੀ ਜਨਾਨੀ ਨੇ। ਤੇ ਮੈਨੂੰ ਇਹ ਦੱਸ ਵੀ ਇਹਦੇ ਚ ਕਿੰਨੇ ਪੈਸੇ ਪੈਂਦੇ ਨੇ?
ਮੰਮੀ, ਕਿੰਨੇ ਕ ਪੈਂਦੇ ਨੇ ਇਹ? ਉਹ ਮਹੀਨੇ ਬਾਅਦ ਸਾਢੇ ਕੁ ਤਿੰਨ ਸੌ ਰੁਪਈਆ ਸਾਰਾ ਪੈਂਦਾ ਏ।
ਅੱਛਾ, ਸਾਢੇ ਤਿੰਨ ਸੌ ਪੈਂਦਾ ਤੇ ਦੂਜ ਕਿੰਨਾ ਹੋ ਗਿਆ? ਹਜ਼ਾਰ ਦੇ ਲਾਗੇ ਚਾਗੇ ਹੋ ਗਿਆ ਨਾ। ਕਿਉਂ ਮੈਨੂੰ ਦੁਖੀ ਕਰਨ ਦੇ ਆ? ਇੱਕ ਮੈਨੂੰ ਮੇਰਾ ਪਿੱਛਾ ਕਰਨ ਡਿਆ ਏ ਤੇ ਹੁਣ ਤੁਸੀਂ ਵੀ ਉਹੋ ਜਿਹੇ ਹੋ ਗਏ ਹੋ।
ਤੁਹਾਨੂੰ ਨੀ ਮੰਮੀ ਸਮਝ ਲੱਗਣੀ ਹੈਗੀ।
ਨਾ ਨਾ, ਇੱਕ ਮਿੰਟ ਬਹਿ ਜਾ, ਨਾਲੇ ਮੈਨੂੰ ਦੱਸ ਵੀ ਇਹਦਾ ਲੌਕ ਜਿਹਾ ਕਿੱਦਾਂ ਖੁੱਲਦਾ ਤੇ ਨਾਲੇ ਮੈਨੂੰ ਨੰਬਰ ਦੱਸ ਵੀ ਐਉਂ ਨੂੰ ਚੱਲਦਾ ਵਾ।
ਉਹ ਮੰਮੀ, ਆ ਪਾਸਵਰਡ ਜਿਹਾ ਹਟਾਉਣਾ ਪੈਣਾ ਇੱਥੋਂ। ਮੈਨੂੰ ਦੇ ਨੀ ਸਮਝ ਆਉਣ ਡਈ ਵੀ ਤੁਸੀਂ ਕੀ ਕਰਨਾ ਵਾ ਭਲਾ।
ਮੈਂ ਕਰਨਾ ਵਾ, ਕਰਨਾ ਕਿਉਂ ਨਹੀਂ? ਮੈਨੂੰ ਨੀ ਲੋੜ ਹੈਗੀ? ਤੁਹਾਨੂੰ ਦੋ ਜਣਿਆਂ ਨੂੰ ਦੋ ਫੋਨਾਂ ਦੀ ਲੋੜ ਹੈ ਤੇ ਮੈਨੂੰ ਨੀ ਲੋੜ ਹੈਗੀ।
ਇੱਧਰ ਵੇਖਿਓ ਹੁਣ, ਇੱਥੋਂ ਅ, ਕੱਢ ਕੇ ਨਾ ਇਦਾਂ ਤੇ ਇੱਥੋਂ ਮੁੜ ਕੇ ਨੰਬਰ ਆਏ ਨੇ ਕਰਨੇ ਨੇ, ਜਿਹਨੂੰ ਲਾਉਣਾ ਹੈ ਮੈਂ ਪੰਜਾਬੀ ਚ ਕਰਦਾ ਕਰਦਾ ਉਹਨੂੰ ਜਦੋਂ ਨ- ਨੱਪਿਆਂ ਤਾਂ ਅਗਲੇ ਬੰਨੇ ਆਹ ਜਿਹੜੀ ਚੀਜ਼ ਹੈ ਨਾ ਵੇਖੋ, ਇਹਨੂੰ ਫੇਰ ਨੱਪਾਂਗੇ ਤੇ ਫੇਰ ਫੋਨ ਲੱਗਣਾ ਕਰਨਾ ਜੇ।
ਹੂੰ ਆਹੋ ਠੀਕ ਹੈ, ਪੰਜਾਬੀ 'ਚ ਕਰਨੇ ਨੀ। ਅੱਛਾ,
ਕਿਉਂ ਮੰਮੀ ਇੰਨੀ ਟੈਨਸ਼ਨ ਲੈਣ ਡਏ ਹੋ? ਅਸੀਂ ਘਰ ਹੀ ਰਹਿੰਦੇ ਆ।
ਤੇ ਕੋਈ ਨੀ, ਘਰ ਇਹਨਾਂ ਤੇ ਮੈਂ ਵੀ ਇਹਨੂੰ ਘਰ ਹੀ ਰੱਖਣਾ ਵਾ, ਮੈਂ ਇਹਨੂੰ ਕਿਤੇ ਬਾਹਰ ਨਹੀਂ ਛੱਡ ਕੇ ਆਉਣਾ। ਫੜਾ ਇੱਧਰ, ਜਦੋਂ ਫੋਨ ਆਇਆ ਕਰੇਗਾ ਮੈਂ ਉਹਨੂੰ ਦੱਸ ਦਿਆ ਕਰਾਂਗੀ।
ਖਲੋ
ਕੋਈ ਕੰਮ ਧੰਦਾ ਵੀ ਕਰ ਲੈਂਦਿਆ ਕਰਕੇ, ਹਰ ਵਕਤ ਇਹੋ ਹੀ ਫੜ ਕੇ ਬੈਠੀ ਰਹਿੰਦੀ ਹੈ। ਤੈਨੂੰ ਕੀ ਪਤਾ, ਤੂੰ ਤੇ ਬਾਹਰ ਚਲਾ ਜਾਣਾ ਵਾ। ਨਾਲੇ ਮੈਨੂੰ ਪਤਾ ਹੋਇਆ ਕਰੇਗਾ ਵੀ ਕਿਹਦਾ ਫੋਨ ਆਉਂਦਾ ਤੇ ਕਿਹਨੂੰ ਇਹ ਕਰਦੀ ਏ। ਤੇ ਪੰਜਾਬੀ 'ਚ ਨੰਬਰ ਪਵਾਈ ਤੇ ਫੇਰ ਪੈਸੇ ਪਾਈ ਇਹਦੇ 'ਚ।
ਮੰਮੀ, ਕਰ ਦੇਣਾ ਵਾ, ਅੱਧਾ ਘੰਟਾ ਲੱਗ ਜਾਣਾ ਜੇ।
ਤੂੰ ਜਾਣਾ ਕਿਤੇ?
ਉਹ ਜਾਣਾ ਤੇ ਨਹੀਂ ਕਿਤੇ, ਆ ਕਰਨਾ ਤਾਂ ਸਹੀ ਇਹਨਾਂ ਨੂੰ ਸਹੀ।
ਚੱਲ ਠੀਕ ਹੈ, ਜਾ ਜਿੱਥੇ ਜਾਣਾ ਕਰ ਲਈ ਮੁੜ ਕੇ ਕੰਮ।
ਤੇ ਨਾਲੇ ਮੰਮੀ, ਫੋਨ ਉਹਨੇ ਕਿਹਨੂੰ ਕਰਨਾ ਹੋਰ ਕਿਸੇ ਨੂੰ, ਸਿਰਫ ਉਹਦੇ ਪਿੰਡੋਂ ਹੀ ਆਉਂਦਾ ਹੈ।
ਵੇ ਤੈਨੂੰ ਬੜਾ ਫਿਕਰ ਹੈ, ਪਿੰਡੋਂ ਹੀ ਆਉਂਦਾ ਤੇ ਜੇ ਹੋਰ ਕਿਤੇ ਆ ਜਾਏ ਤੇ ਫਿਰ ਮੈਨੂੰ ਵੀ ਪਤਾ ਲੱਗੇਗਾ ਵੀ ਕਿਸੇ ਹੋਰ ਉਪਰੇ ਦਾ ਆਇਆ ਵਾ। ਪੇਕੇ ਤੇ ਚਲੋ ਕਰਦੀ ਜੀ ਸਦਕੇ। ਵੇਖ, ਇਹਨਾਂ ਦੋਵਾਂ ਦੇ ਮੂਡ ਵਿਗੜੇ ਨੇ ਜਿਹੋ ਜਿਹੇ ਇਹ ਨੇ।